ਲਓ ਜੀ, ਅੱਜ ਆਪਾਂ ਬਣਾਉਣ ਲੱਗੇ ਹੈਗੇ ਗਰੇਲਾ ਗਰੇਲਾ ਗਜਰੇਲਾ, ਤੇ ਤੁਹਾਡੇ ਨਾਲ ਕਰਦੇ ਹੈਗੇ ਜੀ ਆਪਾਂ ਵੀਡੀਓ ਸ਼ੇਅਰ। ਤੇ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ ਤੇ ਵੀਡੀਓ ਨੂੰ ਜਰੂਰ ਸ਼ੇਅਰ ਕਰਿਆ ਕਰੋ ਤੇ ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ। ਤੇ ਅੱਜ ਜੀ ਆਪਣਾ ਨਾ ਗਜਰੇਲਾ ਖਾਣ ਨੂੰ ਬਹੁਤ ਹੀ ਦਿਲ ਕਰਦਾ ਪਿਆ ਸੀਗਾ, ਤੇ ਅੱਜ ਆਇਆ ਜੀ ਸਬਜ਼ੀ ਵਾਲਾ ਕੜੂਕਾ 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 ਆਇਆ ਸੀਗਾ ਸਬਜ਼ੀ ਵਾਲਾ, ਤੇ ਆਪਾਂ ਉਸਦੇ ਕੋਲੋਂ ਲਈਆਂ ਜੀ ਗਾਜਰਾਂ। ਐਂਡ ਗਾਜਰਾਂ ਲੈ ਕੇ ਤੇ ਫਿਰ ਜੀ ਆਪਾਂ ਬਣਾਉਣ ਲੱਗ ਪਏ ਗਜਰੇਲਾ। ਤੇ ਮੰਮੀ ਨੇ ਕਰ ਦਿੱਤੀਆਂ ਸੀਗੀਆਂ ਇਹ ਕੱਦੂਕਸ। ਕੱਦੂਕਸ ਕਰਨ ਤੋਂ ਬਾਅਦ ਵਿੱਚ ਤੇ ਫਿਰ ਜੀ ਆਪਾਂ ਲਈ ਸੀ ਕੜਾਹੀ ਧਰ, ਤੇ ਹੁਣ ਲਓ ਜੀ ਆਪਣਾ ਜਲਦੀ ਜਲਦੀ ਜਿਹੜਾ ਗਜਰੇਲਾ ਆ ਉਹ ਬਣਦਾ ਪਿਆ ਆ, ਤਾਂ ਕਿ ਇਸ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਸੁਕਾਉਣਾ ਹੈਗਾ ਜੀ ਪਾਣੀ। ਪਾਣੀ ਸੁਕਾਉਣ ਤੋਂ ਬਾਅਦ ਵਿੱਚ ਜੀ ਇਸ ਦੇ ਵਿੱਚ ਪਾਵਾਂਗੇ ਆਪਾਂ ਚੀਨੀ ਅਤੇ ਘੇ। ਦੇਸੀ ਘੇ ਜਿਹੜਾ ਹੁੰਦਾ ਆ ਉਸ ਨੂੰ ਇਕੱਠਾ ਹੀ ਪਾ ਸਕਦੇ, ਜੇ ਤੁਸੀਂ ਇਕੱਠਾ ਪਾਉਣਾ ਇਕੱਠਾ ਪਾ ਸਕਦੇ ਆ, ਜੇ ਚੀਨੀ ਪਹਿਲਾਂ ਪਾਉਣੀ ਹੈਗੀ ਤੁਸੀਂ ਚੀਨੀ ਵੀ ਪਹਿਲਾਂ ਪਾ ਸਕਦੇ ਹੈਗੇ ਆ। ਅਤੇ ਆਪਾਂ ਜੀ ਚੀਨੀ ਜਿਹੜੀ ਹੈਗੀ ਉਹ ਪਹਿਲਾਂ ਪਾਈ ਹੈਗੀ ਅਤੇ ਆਪਾਂ ਸਾਰਿਆਂ ਨੂੰ ਕਰ ਲਾਂਗੇ ਜੀ ਮਿਕਸ। ਅਤੇ ਘਿਓ ਜਿਹੜਾ ਹੈਗਾ ਨਾ ਉਹ ਫਰਿੱਜ ਦੇ ਵਿੱਚ ਬਹੁਤ ਜ਼ਿਆਦਾ ਜੰਮ ਚੁੱਕਾ ਸੀਗਾ। ਦੇਸੀ ਘੇ ਹੀ ਤੁਸੀਂ ਯੂਜ਼ ਕਰ ਸਕਦੇ, ਘਰ ਤਾਂ ਦੂਸਰਾ ਵੀ ਸਕਦੇ ਹੈਗੇ ਆ, ਡਾਲਟਾ ਘੇ ਵੀ ਤੁਸੀਂ ਯੂਜ਼ ਕਰ ਸਕਦੇ, ਬਟ ਡਾਲਟੇ ਘੇ ਦੇ ਨਾਲ ਆਪਾਂ ਨੂੰ ਖਾਂਸੀ ਕਈ ਵਾਰ ਹੋ ਜਾਂਦੀ ਹੈਗੀ ਆ ਅਤੇ ਕਿ ਸਿਹਤ ਖਰਾਬ ਹੋ ਜਾਂਦੀ ਆ, ਅਤੇ ਉਹ ਤੁਸੀਂ ਨਾ ਹੀ ਯੂਜ਼ ਕਰਿਓ। ਅਤੇ ਇੱਕ ਜਾਂ ਦੋ ਚਮਚ ਹੀ ਭਾਵੇਂ ਦੇਸੀ ਘੇ ਦੇ ਯੂਜ਼ ਕਰੋ, ਉਸ ਦੇ ਵਿੱਚ ਜ਼ਰੂਰ ਜ਼ਰੂਰ ਹੀ ਯੂਜ਼ ਕਰੋ, ਤਾਂ ਕਿ ਜਿਹੜਾ ਗਜਰੇਲੇ ਦਾ ਸਵਾਦ ਆ ਉਹ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਹੈਗਾ ਆ। ਅਤੇ ਆਹ ਵਾਲੇ ਮੌਸਮ ਦੇ ਵਿੱਚ ਵੈਸੇ ਵੀ ਥੋੜ੍ਹੀਆਂ ਥੋੜ੍ਹੀਆਂ ਜਿਹੜੀਆਂ ਹੈਗੀਆਂ ਨੇ ਨਮਕੀਨ ਚੀਜ਼ਾਂ ਖਾਣ ਨੂੰ ਦਿਲ ਕਰਦਾ ਅਤੇ ਥੋੜ੍ਹੀਆਂ ਥੋੜ੍ਹੀਆਂ ਜਿਹੜੀਆਂ ਹੈਗੀਆਂ ਨੇ ਮਿੱਠੀਆਂ ਚੀਜ਼ਾਂ ਖਾਣ ਨੂੰ ਦਿਲ ਕਰਦਾ ਹੈਗਾ। ਅਤੇ ਮੇਰਾ ਤਾਂ ਕਾਫੀ ਦਿਨਾਂ ਦਾ ਦਿਲ ਕਰਦਾ ਪਿਆ ਸੀਗਾ ਅਤੇ ਆਪਾਂ ਬਣਾਉਣ ਲੱਗ ਪਏ ਅੱਜ ਗਜਰੇਲਾ। ਅਤੇ ਕਿਹਨੂੰ ਕਿਹਨੂੰ ਪਸੰਦ ਆ, ਪਲੀਜ਼ ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸਿਓ, ਅਤੇ ਮੇਰੀ ਵੀਡੀਓ ਨੂੰ ਫੁੱਲ ਵਾਚ ਸਾਰੇ ਜਣੇ ਜ਼ਰੂਰ ਕਰਿਆ ਕਰੋ। ਅਤੇ ਆਪਾਂ ਇਹ ਹੀਟਰ 'ਤੇ ਧਰਿਆ ਹੋਇਆ ਸੀਗਾ ਅਤੇ ਹੈ ਨਾ, ਅਤੇ ਕਾਫੀ ਦੇਰ ਦੇ ਬਾਅਦ ਹੀ ਆਪਾਂ ਬਣਾਉਣ ਲੱਗੇ ਸੀਗੇ, ਅਤੇ ਕਿੰਨੇ ਦਿਨ ਹੋ ਗਏ ਕੋਈ ਸਵੀਟ ਡਿਸ਼ ਨਹੀਂ ਸੀ ਬਣਾ ਕੇ ਖਾਧੀ, ਅਤੇ ਤਾਂ ਕਰਕੇ ਫਿਰ ਆਪਾਂ ਕਿਹਾ ਕਿ ਚਲੋ ਆਪਾਂ ਅੱਜ ਸਵੀਟ ਡਿਸ਼ ਜਿਹੜੀ ਹੈਗੀ ਆ ਉਹ ਗਜਰੇਲਾ ਬਣਾ ਕੇ ਖਾਂਦੇ ਹੈਗੇ ਆ। ਅਤੇ ਲਓ ਜੀ, ਹੁਣ ਮੰਮੀ ਇਸ ਦੇ ਵਿੱਚ ਪਾ ਦੇਣਗੇ ਜੀ ਘੇ, ਕਿਉਂਕਿ ਘੇ ਦੇ ਨਾਲ ਹੈ ਨਾ, ਘੇ ਦੇ ਨਾਲ ਜਿਹੜਾ ਹੈਗਾ ਇਹਦਾ ਸਵਾਦ ਬਹੁਤ ਹੀ ਜ਼ਿਆਦਾ ਆਉਂਦਾ ਹੈਗਾ। ਵੈਸੇ ਤਾਂ ਦੁੱਧ ਵਾਲੀ ਖੀਰ ਵੀ ਆਪਾਂ ਦੁੱਧ ਵੀ ਪਾ ਸਕਦੇ ਹੈਗੇ ਆ ਇਸ ਦੇ ਵਿੱਚ, ਜੇ ਤੁਸੀਂ ਦੁੱਧ ਪਾਉਣਾ ਹੈਗਾ ਜਾਂ ਰਾਈਸ ਪਾਉਣੇ ਹੈਗੇ, ਚੌਲ, ਉਹ ਵੀ ਤੁਸੀਂ ਪਾ ਕੇ ਬਣਾ ਸਕਦੇ ਹੈਗੇ ਆ। ਅਤੇ ਉਸ ਦੇ ਨਾਲ ਵੀ ਕਿ ਜਿਹੜੀ ਗਾਜਰਾਂ ਵਾਲੀ ਖੀਰ ਆਪਾਂ ਇਸ ਨੂੰ ਨਾਮ ਦੇ ਸਕਦੇ ਹੈਗੇ, ਗਾਜਰਾਂ ਵਾਲੀ ਖੀਰ ਵੀ ਕਹਿ ਸਕਦੇ ਹੈਗੇ ਆ। ਅਤੇ ਬਟ ਮੈਂ ਘੇ ਜਿਹੜਾ ਦੁੱਧ ਜਿਹੜਾ ਸੀਗਾ ਉਹ ਨਹੀਂ ਸੀ ਯੂਜ਼ ਕੀਤਾ ਹੈਗਾ, ਕਿਉਂਕਿ ਮੈਨੂੰ ਦੁੱਧ ਵਾਲਾ ਜਿਹੜਾ ਹੈਗਾ ਗਜਰੇਲਾ ਉਹ ਟੇਸਟੀ ਨਹੀਂ ਲੱਗਦਾ ਹੈਗਾ।
ਅਤੇ ਤਾਂ ਕਰਕੇ ਮੈਨੂੰ ਇਸ ਤਰ੍ਹਾਂ ਬਹੁਤ ਜ਼ਿਆਦਾ ਟੇਸਟੀ ਲੱਗਦਾ ਹੈਗਾ। ਮੇਰਾ ਜਦੋਂ ਵੀ ਦਿਲ ਕਰਦਾ ਹੈ ਨਾ ਕੁਛ ਖਾਣ ਨੂੰ, ਆਪਾਂ ਬਣਾ ਲੈਂਦੇ ਹੁੰਦੇ ਹਾਂ। ਅਤੇ ਆਪਾਂ ਝੱਟ ਪੱਟ ਕੀਤੀ ਤਿਆਰੀ ਅਤੇ ਬਣਾ ਲਿਆ ਗਜਰੇਲਾ। ਅਤੇ ਬਾਅਦ ਵਿੱਚ ਜੀ ਆਪਾਂ ਲੈ ਲਏ ਸੀਗੇ ਲੱਡੂ ਕਰਾਰੇ, ਅਤੇ ਆ ਗਿਆ ਜੀ ਭਾਈ ਲੱਡੂ ਕਰਾਰੇ ਵਾਲਾ। ਅਤੇ ਆਪਣਾ ਕਿ ਉਹ ਨਾ ਮੈਂ ਲੈ ਕੇ ਰੱਖ ਲਏ ਸੀਗੇ ਲੱਡੂ ਕਰਾਰੇ ਜਿਹੜੇ ਹੈਗੇ ਸੀਗੇ, ਉਹ ਪਹਿਲਾਂ ਹੀ ਮੈਂ ਲੈ ਕੇ ਰੱਖ ਲਏ ਸੀਗੇ। ਅਤੇ ਮੈਂ ਕਿਹਾ ਕਿ ਹੁਣ ਇਹ ਗਜਰੇਲਾ ਬਣਨ ਤੋਂ ਬਾਅਦ ਵਿੱਚ ਹੀ ਆਪਾਂ ਉਸ ਨੂੰ ਖਾਵਾਂਗੇ, ਕਿਉਂਕਿ ਭਾਈ ਬਾਹਰ ਨਾ ਆਵਾਜ਼ਾਂ ਦੇਈ ਜਾ ਰਿਹਾ ਸੀਗਾ, ਅਤੇ ਤਾਂ ਕਰਕੇ। ਅਤੇ ਇਹ ਕਿਹਨੂੰ ਕਿਹਨੂੰ ਪਸੰਦ ਨੇ ਲੱਡੂ ਕਰਾਰੇ ਅੰਮ੍ਰਿਤਸਰ ਦੇ? ਅਤੇ ਲਓ ਜੀ, ਆਪਾਂ ਖਾਣ ਲੱਗੇ ਹੈਗੇ ਹਾਂ ਲੱਡੂ ਕਰਾਰੇ, ਮੈਂ ਅਤੇ ਮੰਮੀ। ਅਤੇ ਅਜੂਨੀ ਲਈ ਵੀ ਆਪਾਂ ਲਿੱਤੇ ਸੀ, ਬਟ ਅਜੂਨੀ ਨਹੀਂ ਖਾਂਦੀ ਹੈਗੀ। ਅਤੇ ਅਜੂਨੀ ਉਹ ਗਾਜਰਾਂ ਜਿਹੜੀ ਹੈਗੀ ਆ ਨਾ, ਉਹਨਾਂ ਨੂੰ ਖਾ ਲੈਂਦੀ ਹੈਗੀ ਆ, ਅਤੇ ਲੱਡੂ ਕਿਉਂਕਿ ਲੱਡੂ ਦੇ ਵਿੱਚ ਮਿਰਚ ਹੁੰਦੀ ਆ, ਤਾਂ ਕਰਕੇ ਨਹੀਂ ਖਾਂਦੀ ਹੈਗੀ। ਅਤੇ ਜਿਹੜੇ ਜਿਹੜੇ ਵੀ ਅੰਮ੍ਰਿਤਸਰ ਦਰਸ਼ਨ ਕਰਨ ਆਉਂਦੇ ਹੁੰਦੇ ਨਾ, ਅਤੇ ਜ਼ਰੂਰ ਲੱਡੂ ਕਰਾਰੇ ਜ਼ਰੂਰ ਖਾ ਕੇ ਜਾਇਆ ਕਰੋ। ਅਤੇ ਸਾਡੇ ਸਾਡੇ ਅੰਮ੍ਰਿਤਸਰ ਦੇ ਲੱਡੂ ਕਰਾਰੇ ਬਹੁਤ ਜ਼ਿਆਦਾ ਟੇਸਟੀ ਹੁੰਦੇ ਨੇ। ਅਤੇ ਤੁਸੀਂ ਜੁੜੇ ਰਹੋ ਜੀ ਸਾਡੇ ਬਲੌਗ ਦੇ ਨਾਲ ਹੀ, ਅਤੇ ਬਲੌਗ ਨੂੰ ਕਰਦੇ ਰਹੋ ਜੀ ਸ਼ੇਅਰ, ਲਾਈਕ, ਕਮੈਂਟ ਕਰਨਾ ਨਾ ਭੁੱਲਿਓ। ਅਤੇ ਅੱਜ ਤੁਹਾਨੂੰ ਜੀ ਇੱਕ ਚੁੰਨੀ ਦੀ ਵੀਡੀਓ ਵੀ ਆਪਾਂ ਜਿਹੜੀ ਹੈਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ, ਦੁਪੱਟੇ ਦੀ ਵੀਡੀਓ, ਕਿਉਂਕਿ ਉਹ ਦੁਪੱਟੇ ਨੂੰ ਆਪਾਂ ਲੈਸ ਲਾਉਣੀ ਤੁਹਾਨੂੰ ਸਿਖਾਵਾਂਗੇ ਕਿਸ ਤਰ੍ਹਾਂ ਲਗਾਈ ਜਾਂਦੀ ਹੈ, ਕਿਉਂਕਿ ਇੱਕ ਭੈਣ ਦਾ ਮੈਨੂੰ ਕਮੈਂਟ ਕਿ ਬਹੁਤ ਜ਼ਿਆਦਾ ਆ ਰਿਹਾ ਸੀ ਕਾਫੀ ਦਿਨਾਂ ਤੋਂ, ਅਤੇ ਆਪਾਂ ਕਿਹਾ ਕਿ ਤੁਹਾਡੇ ਨਾਲ ਚਲੋ ਵੈਸੇ ਤਾਂ ਨਹੀਂ ਸ਼ੇਅਰ ਕਰ ਸਕਦੇ ਹੈਗੇ, ਆਪਾਂ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਤੇ ਲਓ ਜੀ, ਹੁਣ ਨਾ ਆਪਾਂ ਕਿ ਜਿਹੜੀ ਹੈਗੀ ਆ ਮੇਰਾ ਦੁਪੱਟਾ ਆ, ਉਸ ਨੂੰ ਆਪਾਂ ਤੁਹਾਨੂੰ ਲੈਸ ਲਾਉਣੀ ਦਿਖਾਵਾਂਗੇ ਕਿ ਆਪਾਂ ਕਿਸ ਤਰ੍ਹਾਂ ਲਾਈ। ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਪ ਕਰਦੇ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਵਾਹਿਗੁਰੂ ਤੁਹਾਨੂੰ ਹਮੇਸ਼ਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ welcome ਕਰਦੇ ਤੁਹਾਡੇ ਆਪਣੇ YouTube channel Dhaliwal family vlog ਦੇ ਵਿੱਚ। ਤੇ ਨਾ ਹੁਣ ਜੀ ਆਪਾਂ ਨਾ ਮੈਂ ਨਾ ਦੁਪੱਟੇ ਤੇ ਲੈਸ ਲਗਾਉਣ ਲੱਗੀ ਸੀਗੀ, ਤੇ ਆਪਾਂ ਤੁਹਾਨੂੰ ਦੱਸਦੇ ਹਾਂ ਜੀ, ਇੱਕ ਭੈਣ ਦਾ ਕਮੈਂਟ ਆਇਆ ਸੀਗਾ ਪਿੱਛੇ ਜੇ, ਕਾਫੀ ਦਿਨ ਹੋ ਗਏ ਨੇ, ਕਿ ਤੁਸੀਂ ਸਟਿਚਿੰਗ ਦੇ ਬਾਰੇ ਵੀ ਥੋੜ੍ਹੀ ਥੋੜ੍ਹੀ ਨੌਲੇਜ ਜ਼ਰੂਰ ਦਿਆ ਕਰੋ। ਤੇ ਆਪਾਂ ਨੂੰ ਜਿੰਨੀ ਕੁ ਨੌਲੇਜ ਆ, ਆਪਾਂ ਉਨੀ ਕੁ ਤੁਹਾਡੇ ਨਾਲ ਸ਼ੇਅਰ ਕਰਦੇ ਹੈਗੇ ਆ, ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹੈਗੇ ਅੱਜ। ਤੇ ਅੱਜ ਮੈਂ ਕਿ ਆਪਣੇ ਦੁਪੱਟੇ ਨੂੰ ਨਾ ਲੈਸ, ਮੈਂ ਸੂਟ ਆਪਣਾ ਨਿਊ ਸਟਿਚ ਕੀਤਾ ਹੈਗਾ ਤੇ ਉਸ ਦੇ ਦੁਪੱਟੇ ਨੂੰ ਕਿ ਜਿਹੜਾ ਹੈਗਾ ਮੈਂ ਲੈਸ ਜੜਨ ਲੱਗੀ ਸੀਗੀ, ਤੇ ਮੈਂ ਕਿਹਾ ਕਿ ਤੁਹਾਡੇ ਨਾਲ ਥੋੜ੍ਹੀ ਜਿਹੀ ਵੀਡੀਓ ਜਿਹੜੀ ਹੈਗੀ ਆ ਉਹ ਆਪਾਂ ਸ਼ੇਅਰ ਕਰਦੇ ਹੈਗੇ ਆ। ਤੇ ਜੀ ਜਿਹੜੇ ਮੇਰੇ ਚੈਨਲ ਤੇ ਫਸਟ ਟਾਈਮ ਆਏ ਨੇ, ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ ਤੇ ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਸਾਰੇ ਜਾਣੇ। ਤੇ ਹੁਣ ਜੀ ਆਪਾਂ ਨਾ ਆਜੋ ਜੀ, ਤੁਸੀਂ ਮੇਰੇ ਵਲੌਗ ਨਾਲ ਇਸ ਤਰ੍ਹਾਂ ਹੀ ਜੁੜੇ ਰਹੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਵਾਚ ਕਰਿਆ ਕਰੋ ਤੇ ਇੰਜੋਏ ਕਰਿਆ ਕਰੋ ਜੀ ਵਲੌਗ ਨੂੰ ਫੁੱਲ ਤੁਸੀਂ। ਤੇ ਜੇ ਤੁਹਾਨੂੰ ਲੱਗਦਾ ਹੈ ਨਾ ਮੇਰੇ 'ਚ ਕੋਈ ਗਲਤੀ ਹੈ, ਤੇ ਤਾਂ ਵੀ ਤੁਸੀਂ ਮੈਨੂੰ ਦੱਸ ਸਕਦੇ ਹੈਗੇ ਆ ਸਟਿਚਿੰਗ ਦੇ ਪ੍ਰਤੀ, ਤੇ ਜਾਂ ਹੋਰ ਵੀ ਕਿਸੇ ਵੀ ਕੁਛ ਵੀ ਮੇਰੇ 'ਚ ਤੁਹਾਨੂੰ ਕੁਛ ਗਲਤ ਲੱਗਦਾ ਤੇ ਫਿਰ ਵੀ ਤੁਸੀਂ ਦੱਸ ਸਕਦੇ ਹੈਗੇ ਆ। ਤੇ ਆਪਾਂ ਜੀ ਹੁਣ ਕਰਦੇ ਹੈਗੇ ਆ ਵੀਡੀਓ ਸ਼ੁਰੂ, ਤੇ ਤੁਸੀਂ ਜੁੜੇ ਰਹੋ ਜੀ ਮੇਰੇ ਬਲੌਗ ਦੇ ਨਾਲ। ਓਕੇ ਜੀ, ਚਲੋ ਜੀ।
ਤੇ ਲਓ ਜੀ, ਹੁਣ ਆਪਾਂ ਜਿਹੜਾ ਦੁਪੱਟਾ ਹੈਗਾ ਆ ਉਸ ਨੂੰ ਪ੍ਰੈਸ ਕਰਾਂਗੇ ਸਭ ਤੋਂ ਪਹਿਲਾਂ। ਇਹ ਹੈਗਾ ਜੀ ਦੁਪੱਟਾ ਜਿਹੜਾ ਹੈਗਾ ਪਿਓਰ ਸ਼ਿਫੋਨ ਦਾ ਦੁਪੱਟਾ ਹੈਗਾ ਹੈ। ਤੇ ਆਪਾਂ ਇਸ ਨੂੰ ਪਹਿਲਾਂ ਚੰਗੀ ਤਰ੍ਹਾਂ ਪ੍ਰੈਸ ਕਰਾਂਗੇ, ਕਿਉਂਕਿ ਪ੍ਰੈਸ ਕਰਨ ਦੇ ਨਾਲ ਜਿਹੜੀ ਹੈਗੀ ਆ ਲੈਸ ਆ ਹੈ ਨਾ, ਫਿਰ ਪਤਾ ਲੱਗ ਜਾਂਦਾ ਕਿ ਇਸ ਨੂੰ ਕਿੰਨੀ ਲੈਸ ਲੱਗਣੀ ਹੈ ਜਾਂ ਕਿੰਨੀ ਨਹੀਂ। ਕਿਉਂਕਿ ਜੇ ਬਿਨਾਂ ਪ੍ਰੈਸ ਕੀਤੇ ਤਾਂ ਆਪਾਂ ਲੈਸ ਲਗਾਉਂਦੇ ਹੈਗੇ ਆ ਤੇ ਫਿਰ ਆਪਣੀ ਜਿਹੜੀ ਲੈਸ ਉਹ ਜਮਾਂ ਵਧੀਆ ਨਹੀਂ ਲੱਗਦੀ ਹੈਗੀ ਤੇ ਲੈਸ ਇਕੱਠੀ ਵੀ ਹੋ ਜਾਂਦੀ ਹੈਗੀ ਆ। ਤੇ ਤਾਂ ਕਰਕੇ ਤੇ ਜਿਹੜੀ ਕੰਨੀ ਹੈਗੀ ਆ, ਬਿਲਕੁਲ ਵੱਟ ਨਹੀਂ ਰਹਿਣੇ ਚਾਹੀਦੇ ਹੈਗੇ ਕੰਨੀ ਤੇ। ਤੇ ਆਪਾਂ ਜਿਹੜਾ ਕੰਨੀ ਨੂੰ ਚੰਗੀ ਤਰ੍ਹਾਂ ਪ੍ਰੈਸ ਕਰਨਾ ਕੰਨੀਆਂ ਤੋਂ, ਤੇ ਫਿਰ ਜੀ ਆਪਾਂ ਜਿਹੜੀ ਲੈਸ ਆ ਉਸ ਨੂੰ ਲਗਾਉਣਾ ਸ਼ੁਰੂ ਕਰ ਲੈ ਕਰਨਾ। ਤੇ ਲਓ ਜੀ, ਆਪਾਂ ਕਰ ਲਈਏ ਦੁਪੱਟਾ ਪ੍ਰੈਸ ਪਹਿਲਾਂ ਇੱਥੇ। ਤੇ ਦੁਪੱਟਾ ਪ੍ਰੈਸ ਕਰਨ ਤੋਂ ਬਾਅਦ ਵਿੱਚ ਫਿਰ ਜੀ ਆਪਾਂ ਲਗਾਉਂਦੇ ਹੈਗੇ ਆ ਲੈਸ। ਤੇ ਲੈਸ ਜਿਹੜੀ ਹੈਗੀ ਨਾ, ਮੈਂ ਨਾ ਕਾਫੀ ਭਾਰੀ ਲੈ ਆਂਤੀ ਹੈਗੀ ਆ, ਤੇ ਵੈਸੇ ਤਾਂ ਉਹ ਚਨੂਨ ਦੇ ਦੁਪੱਟੇ ਤੇ ਲੱਗਦੀ ਹੈਗੀ, ਤੇ ਬਟ ਮੈਨੂੰ ਸ਼ੌਂਕ ਸੀਗਾ।
ਲਓ ਜੀ, ਇਹ ਸਾਰੀ ਹੋ ਗਈ ਪ੍ਰੈਸ ਦੁਪੱਟਾ।
बिल्कुल नहीं। पता है बुआ जी क्या कह रही थी? लड़ना होगा। सीधे शादी वाले दिन मुलाकात होगी।
ਮੈਂ ਇਸ ਦੁਪੱਟੇ ਤੇ ਵੀ ਆਪਣੇ ਤੇ ਜਿਹੜੀ ਲੈਸ ਆ ਉਸ ਨੂੰ ਵੀਅਰ ਕਰਾਂ।
ਤੇ ਆਪਾਂ ਜੀ ਆਹ ਵਾਲੀ ਜਿਹੜੀ ਲੇਸ ਆ ਇਹ ਲਗਾਵਾਂਗੇ।
कंची मेरी तरफ देखो। क्या हुआ है तुम्हें?
ਇਹ ਹੈਗੀ ਹੈ ਜੀ ਸਵਾ ਸੱਤ ਮੀਟਰ ਦੀ।
अमृत में कोई प्रॉब्लम है?
ਸਵਾ ਸੱਤ ਮੀਟਰ ਲੈਸ ਜਿਹੜੀ ਹੈਗੀ ਲਗਾਵਾਂਗੇ ਆਪਾਂ। ਦੇਖੋ, ਇਹ ਵਾਲੀ ਲੇਸ।
ਲਓ ਜੀ, ਹੁਣ ਆਪਾਂ ਲਗਾਉਣ ਲੱਗੇ ਹੈਗੇ ਆ ਲੇਸ। ਤੇ ਲੇਸ ਨੂੰ ਹੈ ਨਾ ਤੁਸੀਂ ਕਿਨਾਰੇ ਤੇ ਰੱਖ ਲੈਣਾ ਹੈਗਾ ਹੈ। ਤੇ ਜੇ ਤੁਸੀਂ ਵਿਚਕਾਰ ਸੀਨ ਲੈ ਕੇ ਆਉਣੀ ਆ ਹੈ ਨਾ, ਵਿਚਕਾਰ ਹੀ ਬਟ ਸੀਨ ਲੈ ਕੇ ਆਉਣੀ ਹੈਗੀ, ਇਹਦੀ ਸਾਈਡ ਤੇ ਨਹੀਂ ਸੀਨ ਲੈ ਕੇ ਆਉਣੀ, ਕਿਉਂਕਿ ਜੇ ਸਾਈਡ ਤੇ ਸੀਨ ਲਗਾ ਕੇ ਆਓਗੇ ਤਾਂ ਇਹ ਖਿੱਚੀ ਜਾਊਗੀ ਲੈਸ। ਤੇ ਸਾਈਡ ਤੇ ਸੀਨ ਨਹੀਂ ਲੈ ਕੇ ਆਉਣੀ ਹੈਗੀ ਤੁਸੀਂ ਜ਼ਿਆਦਾ ਸਾਈਡ ਤੇ, ਕਿਉਂਕਿ ਫਿਰ ਇਹ ਭਾਰੀ ਹੈਗੀ ਹੈ ਲੈਸ, ਤਾਂ ਕਰਕੇ। ਤੇ ਵੈਸੇ ਤਾਂ ਤੁਸੀਂ ਚਨੂਨ ਦੇ ਦੁਪੱਟੇ ਤੇ ਹੀ ਇਹ ਲੈਸ ਲਗਾਇਓ, ਸ਼ਿਫੋਨ ਦੇ ਦੁਪੱਟੇ ਤੇ ਨਾ ਲਗਾਇਓ, ਕਿਉਂਕਿ ਜਿਹੜਾ ਪਿਓਰ ਦਾ ਦੁਪੱਟਾ ਹੁੰਦਾ ਹੈ ਹੈ ਨਾ, ਤੇ ਉਹ ਕਾਫੀ ਉਹਦਾ ਲਾਈਟ ਵੇ ਹੁੰਦਾ ਹੈਗਾ ਹੈ, ਤੇ ਤਾਂ ਕਰਕੇ। ਤੇ ਲੈਸ ਬਹੁਤ ਜ਼ਿਆਦਾ ਭਾਰੀ ਸੀਗੀ, ਤੇ ਬਟ ਮੈਨੂੰ ਸ਼ੌਂਕ ਸੀਗਾ ਤੇ ਮੈਂ ਤਾਂ ਕਰਕੇ ਜਿਹੜਾ ਹੈਗਾ ਆਪਣੇ ਉਹ ਲੈਸ ਲਗਾਉਣ ਲੱਗੀ ਸੀਗੀ। ਮੈਨੂੰ ਬਹੁਤ ਵਧੀਆ ਲੱਗਦੀ ਹੈ ਨਾ ਇਹ, ਕਿਉਂਕਿ ਅੱਜ ਕੱਲ੍ਹ ਇੰਨਾ ਹੀ ਲੈਸਾਂ ਦਾ ਜ਼ਿਆਦਾ ਟਰੈਂਡ ਹੈਗਾ ਆ, ਤਾਂ ਕਰਕੇ। ਤੇ ਆਪਾਂ ਕਿਹਾ ਕਿ ਚਲੋ ਆਪਾਂ ਵੀ ਆਪਣਾ ਇੱਕ ਸ਼ੌਂਕ ਜਿਹੜਾ ਹੈਗਾ ਉਸ ਨੂੰ ਪੁਗਾਉਂਦੇ ਹੈਗੇ ਆ। ਤੇ ਜਿੰਨਾ ਭੈਣਾਂ ਨੂੰ ਹੈ ਨਾ ਹੋਰ ਵੀ ਕਿਸੇ ਚੀਜ਼ ਦੀ ਵੀਡੀਓ ਤੁਸੀਂ ਲੈਣਾ ਚਾਹੁੰਦੇ ਹੈਗੇ ਆ ਤੇ ਲੈ ਸਕਦੇ ਹੈਗੇ ਆ। ਤੇ ਇੱਥੇ ਜੀ ਮੇਰੇ ਨਾਲ ਮੰਮਾ ਬਣਾਉਂਦੇ ਪਏ ਸੀਗੇ ਵੀਡੀਓ, ਤੇ ਉਹਨਾਂ ਦੇ ਕੋਲੋਂ ਨਾ ਥੋੜ੍ਹਾ ਜਿਹਾ ਕੈਮਰਾ ਜਿਹੜਾ ਉਹ ਹਿੱਲ ਗਿਆ ਸੀਗਾ, ਤੇ ਤਾਂ ਕਰਕੇ ਜੀ ਲਓ ਜੀ ਆਪਾਂ ਲਗਾਉਣੀ ਸ਼ੁਰੂ ਕਰ ਦਿੱਤੀ।
ਲਓ ਜੀ, ਆਪਣੇ ਲੱਗ ਗਈ ਹੈਗੀ ਆ ਸਾਰੀ ਲੈਸ, ਤੇ ਲੈਸ ਲੱਗਣ ਤੋਂ ਬਾਅਦ ਜੀ ਆਪਾਂ ਦੁਪੱਟਾ ਜਿਹੜਾ ਤੁਹਾਨੂੰ ਲੈ ਕੇ ਦਿਖਾ ਰਹੇ ਹੈਗੇ ਆ, ਤੇ ਦੁਪੱਟਾ ਕਾਫੀ ਹੈਵੀ ਬਣ ਗਿਆ ਹੈਗਾ ਆਪਣਾ। ਤੇ ਤੁਸੀਂ ਕਿਸ ਤਰ੍ਹਾਂ ਵੀ ਵੀਅਰ ਕਰਨਾ ਹੈਗਾ, ਉਸ ਤਰ੍ਹਾਂ ਹੀ ਵੀਅਰ ਕਰ ਸਕਦੇ ਹੈਗੇ। ਤੇ ਮੈਂ ਤੁਹਾਨੂੰ ਦੁਪੱਟੇ ਦਿਖਾ ਰਹੀ ਹੈਗੀ ਜੀ ਵੱਖ-ਵੱਖ ਵੀਅਰ ਕਰਕੇ, ਤੇ ਮੈਨੂੰ ਜੀ ਆਪਣੇ ਆਪ ਨੂੰ ਤਾਂ ਬਹੁਤ ਵਧੀਆ ਲੱਗਾ ਹੈਗਾ। ਬਟ ਜਦੋਂ ਸੂਟ ਪਾਈਏ ਤੇ ਸੂਟ ਦੇ ਨਾਲ ਤਾਂ ਦੁਪੱਟਾ ਜਿਹੜਾ ਹੈਗਾ ਹੋਰ ਵੀ ਵਧੀਆ ਲੱਗਦਾ ਹੈਗਾ ਹੈ। ਤੇ ਵੈਸੇ ਤਾਂ ਮੈਂ ਜੀ ਨਾਈਟ ਸੂਟ ਪਾਇਆ ਹੋਇਆ ਸੀਗਾ, ਤੇ ਤਾਂ ਕਰਕੇ ਤੇ ਮੈਂ ਇਹਦੇ ਵਿੱਚ ਹੀ ਹੈ ਨਾ ਕਿ ਮੈਨੂੰ ਬਹੁਤ ਵਧੀਆ ਲੱਗੀ ਜਾ ਰਿਹਾ ਸੀਗਾ, ਇਹਦੇ ਨਾਲ ਵੀ ਮੈਚ ਕਰ ਗਿਆ ਸੀਗਾ ਥੋੜ੍ਹਾ ਥੋੜ੍ਹਾ ਦੁਪੱਟਾ। ਤੇ ਆਪਾਂ ਕਿਸ ਤਰ੍ਹਾਂ ਵੀ ਵੀਅਰ ਕਰਨਾ ਹੈਗਾ, ਉਸ ਤਰ੍ਹਾਂ ਹੀ ਤੁਸੀਂ ਵੀਅਰ ਕਰ ਸਕਦੇ ਆ। ਜੇ ਸਾਈਡ 'ਤੇ ਵੀਅਰ ਕਰਨਾ, ਸਾਈਡ 'ਤੇ ਵੀਅਰ ਕਰ ਸਕਦੇ ਹੈਗੇ ਆ। ਜੇ ਤੁਸੀਂ ਬੁੱਕਲ ਮਾਰਨੀ ਹੈਗੀ, ਅਸੀਂ ਬੁੱਕਲ ਵੀ ਮਾਰ ਸਕਦੇ ਹੈਗੇ ਆ। ਤੇ ਬੁੱਕਲ ਮਾਰਨ ਤੋਂ ਬਾਅਦ ਤੁਸੀਂ ਸਿਰ 'ਤੇ ਵੀ ਇਸ ਨੂੰ ਲੈ ਕੇ ਰੱਖ ਸਕਦੇ ਹੈਗੇ। ਸਿਰ 'ਤੇ ਲੈ ਕੇ ਰੱਖੋਗੇ ਤਾਂ ਬਹੁਤ ਹੀ ਜ਼ਿਆਦਾ ਵਧੀਆ ਰਹਿੰਦਾ ਹੈਗਾ, ਕਿਤੇ ਖਿਸਕਦਾ ਨਹੀਂ ਹੈਗਾ ਆਪਣਾ ਦੁਪੱਟਾ ਜਿਹੜਾ ਹੈਗਾ।
ਠੀਕ ਹੈ।